ਸਤਿ ਸ਼੍ਰੀ ਅਕਾਲ ਜੀ, ਮੈਂ Nimfashionhub ਤੋਂ ਤੁਹਾਡਾ ਸਵਾਗਤ ਕਰਦੀ ਹਾਂ। ਸੋ ਜੀ, ਅੱਜ ਵਾਲੀ ਵੀਡੀਓ ਦੇ ਵਿੱਚ ਆਪਾਂ ਕੁਝ ਗੱਲਾਂ ਜਿਹੜੀਆਂ ਡਿਸਕਸ ਕਰਾਂਗੇ ਤੁਹਾਡੇ ਨਾਲ, ਤੇ ਇਹ ਵਾਲੀ ਵੀਡੀਓ ਜਿਹੜੀ ਸੂਟਾਂ ਵਾਲੀ ਵੀਡੀਓ ਨਹੀਂ ਹੋਏਗੀ, ਸੂਟਾਂ ਤੋਂ ਵੀ ਕਾਫੀ ਜ਼ਿਆਦਾ ਵੱਧ ਕੇ ਇਹ ਵਾਲੀ ਵੀਡੀਓ ਰਹੇਗੀ। ਸੋ ਮੇਰੀ ਭੈਣਾਂ ਨੂੰ ਰਿਕੁਐਸਟ ਹੈ ਕਿ ਵੀਡੀਓ ਨੂੰ ਸ਼ੇਅਰ ਵੀ ਕਰਿਓ ਤੇ ਨਵੇਂ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਿਓ ਜੀ। ਤੇ ਹੁਣ ਗੱਲ ਕਰਦੇ, ਆਪਣਾ YouTube ਤੇ ਓਨਲੀ ਇੱਕ ਹੀ ਪੇਜ ਹੈ Nimfashionhub ਤੋਂ ਹੀ, ਤੇ Facebook ਤੇ ਵੀ ਆਪਣਾ ਪੇਜ ਹੈਗਾ, ਉਹ ਵੀ Nimfashionhub ਤੇ ਹੀ ਹੈ, ਤੇ ਇੰਸਟਾ ਤੇ ਆਪਾਂ ਨੇ ਲੇਟੈਸਟ ਹੀ ਜਿਹੜੀ ਆਪਣੀ ਆਈਡੀ ਬਣਾਈ ਹੈ, ਉਹ ਵੀ Nimfashionhub ਤੋਂ ਹੀ ਹੈ, ਤੇ ਉਹਨਾਂ ਦੇ ਤੁਹਾਨੂੰ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਜਿਹੜੇ ਲਿੰਕ ਹੈ ਉਹ ਮਿਲ ਜਾਣਗੇ। ਸੋ ਆਪਾਂ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਜਿਹੜੇ ਲਿੰਕ ਹੈ Facebook ਤੇ Instagram ਦੇ ਤੁਹਾਨੂੰ ਸ਼ੇਅਰ ਕਰ ਦਵਾਂਗੇ। ਤੇ ਨੰਬਰ ਹੈ ਜੀ ਜਿਹੜਾ ਆਪਣਾ ਨੌਂ ਨੌਂ ਇੱਕ ਪੰਜ ਇੱਕ ਛੇ ਅੱਠ ਤਿੰਨ ਪੰਜ ਦੋ ਰਹੇਗਾ, ਤੇ ਓਨਲੀ ਇੱਕ ਹੀ ਨੰਬਰ ਹੈ ਆਪਣਾ, ਅਦਰ ਕੋਈ ਨੰਬਰ ਨਹੀਂ ਹੈਗਾ, ਇੱਕ ਹੀ ਨੰਬਰ ਹੈ ਜੀ। ਗੱਲ ਕਰਦੇ ਹਾਂ ਜੀ ਆਪਾਂ ਮੇਨ ਆਪਣੇ ਸੂਟਸ ਦੇ ਬਾਰੇ ਤੇ ਆਰਡਰਸ ਦੇ ਬਾਰੇ ਤੇ ਪਾਰਸਲ ਬਾਰੇ, ਠੀਕ ਹੈ ਜੀ। ਤੇ ਸਭ ਤੋਂ ਪਹਿਲਾਂ ਗੱਲ ਆ ਜਾਂਦੀ ਹੈ, ਕਾਫੀ ਭੈਣਾਂ ਮੈਸੇਜ ਕਰਦੀਆਂ ਕਿ ਤੁਹਾਡੀ ਸ਼ਾਪ ਕਿੱਥੇ ਹੈ ਜੀ। ਆਪਾਂ ਆਨਲਾਈਨ ਹੀ ਜਿਹੜਾ ਬੁਟੀਕ ਹੈ ਉਹ ਰਨ ਕਰ ਰਹੇ ਹਾਂ ਇਸ ਟਾਈਮ, ਹਲੇ ਆਪਣਾ ਜਿਹੜਾ ਸਟੋਰ ਹੈ ਉਹ ਆਫਲਾਈਨ ਅਵੇਲੇਬਲ ਨਹੀਂ ਹੈਗਾ। ਤੇ ਉਸ ਤੋਂ ਬਾਅਦ ਗੱਲ ਆ ਜਾਂਦੀ ਹੈ ਜੀ ਕਿ ਪੇਮੈਂਟ ਆਨਲਾਈਨ ਹੁੰਦੀ ਹੈ ਜਾਂ ਕੈਸ਼ ਔਨ ਡਿਲੀਵਰੀ ਹੁੰਦੀ ਹੈ ਜੀ। ਪੇਮੈਂਟ ਆਪਾਂ ਹਰੇਕ ਵੀਡੀਓ ਦੇ ਵਿੱਚ ਦੱਸਦੇ ਹਾਂ ਜੀ, ਆਨਲਾਈਨ ਹੀ ਹੁੰਦੀ ਹੈ, ਕੈਸ਼ ਔਨ ਡਿਲੀਵਰੀ ਨਹੀਂ ਹੁੰਦੀ ਹੈਗੀ। ਤੇ ਉਸ ਤੋਂ ਬਾਅਦ ਗੱਲ ਆਉਂਦੀ ਹੈ ਕਿ ਜੀ ਪੇ ਆਰਡਰ ਕਿਵੇਂ ਕਰਨਾ ਹੈ। WhatsApp ਦਾ ਨੰਬਰ ਤੁਹਾਨੂੰ ਦਿੱਤਾ ਹੋਇਆ ਹੈ ਜੀ ਨੌਂ ਨੌਂ ਇੱਕ ਪੰਜ ਇੱਕ ਛੇ ਅੱਠ ਤਿੰਨ ਪੰਜ ਦੋ, ਇਹੀ ਆਪਣਾ ਇੱਕ ਨੰਬਰ ਹੈ, ਤੇ ਇਹਦੇ ਤੇ ਤੁਸੀਂ ਆਪਣਾ ਕੋਈ ਵੀ ਸੂਟ ਤੁਹਾਨੂੰ ਪਸੰਦ ਆਉਂਦਾ ਹੈ, ਸਕਰੀਨਸ਼ਾਟ ਲੈ ਕੇ ਤੁਸੀਂ WhatsApp ਤੇ ਸੈਂਡ ਕਰਿਓ। ਉਸ ਤੋਂ ਬਾਅਦ ਆਪਾਂ ਤੁਹਾਨੂੰ ਮੈਸੇਜ ਕਰਾਂਗੇ ਕਿ ਅਵੇਲੇਬਲ ਹੈਗਾ ਜਾਂ ਨਹੀਂ ਮਿਲੇਗਾ, ਮਿਲੇਗਾ ਇਹ ਸੂਟ ਜਾਂ ਨਹੀਂ ਮਿਲੂਗਾ, ਠੀਕ ਹੈ ਜੀ। ਉਹ ਤੋਂ ਬਾਅਦ ਜੀ ਪੇਮੈਂਟ ਹੁੰਦੀ ਹੈ ਤੇ ਐਡਰੈਸ ਲੈਂਦੇ ਆ ਤੁਹਾਡਾ, ਤੇ ਦਸ ਤੇ ਬਾਰਾਂ ਡੇਜ਼ ਦੇ ਵਿੱਚ ਜਿਹੜਾ ਪਾਰਸਲ ਰਿਸੀਵ ਹੁੰਦਾ ਹੈ। ਜਿਹੜੇ ਹੁਣ ਪਾਰਸਲ ਗਏ ਨੇ ਉਹ ਥੋੜ੍ਹੇ ਜਿਹੇ ਡਿਲੇ ਨੇ, ਕਿਉਂਕਿ ਪੋਸਟ ਆਫਿਸ ਦੀ ਜਿਹੜੀ ਸਰਵਿਸ ਸੀਗੀ ਥੋੜ੍ਹੀ ਜਿਹੀ ਬੰਦ ਸੀਗੀ, ਉਹਦੇ ਕਰਕੇ ਜਿਹੜੇ ਪਾਰਸਲ ਨੇ ਥੋੜ੍ਹੇ ਜਿਹੇ ਡਿਲੇ ਨੇ। ਸੋ ਉਹ ਭੈਣਾਂ ਨੂੰ ਵੀ ਪਾਰਸਲ ਨੇ ਥੋੜ੍ਹੇ ਜਲਦੀ ਮਿਲ ਜਾਣਗੇ, ਕਿਉਂਕਿ ਸਰਵਿਸ ਸੀਗੀਆਂ ਹਰੇਕ ਏਰੀਏ ਦੇ ਵਿੱਚ ਪੋਸਟ ਆਫਿਸ ਦੀਆਂ ਸਰਵਿਸ ਸੀਗੀਆਂ ਜਿਹੜੀਆਂ ਬੰਦ ਸੀਗੀਆਂ, ਕਿਉਂਕਿ ਉਹਨਾਂ ਦੀ ਕੁਝ ਸੋਫਟਵੇਅਰ ਅਪਡੇਟਿੰਗ ਚੱਲ ਰਹੀ ਸੀਗੀ, ਉਹਦੇ ਕਰਕੇ ਕਾਫੀ ਜ਼ਿਆਦਾ ਪਾਰਸਲ। ਹਾਂਜੀ, ਆਪਾਂ ਨੇ ਤੁਹਾਨੂੰ ਹੁਣ ਦੱਸਦੇ ਆ ਇਹ ਵੀ ਆਨਲਾਈਨ ਪੇਮੈਂਟ ਹੁੰਦੀ ਹੈ ਤੇ ਆਰਡਰ ਕਰਨ ਦਾ ਪ੍ਰੋਸੈਸ ਕਿਵੇਂ ਹੈ। ਤੇ ਹੁਣ ਗੱਲ ਆ ਜਾਂਦੀ ਹੈ ਜੀ, ਜਦੋਂ ਦਸ ਤੇ ਬਾਰਾਂ ਡੇਜ਼ ਦੇ ਵਿੱਚ ਜਾਂ ਸੱਤ ਡੇਜ਼ ਦੇ ਵਿੱਚ ਪਾਰਸਲ ਰਿਸੀਵ ਹੋ ਜਾਂਦਾ ਹੈ, ਉਹਨੂੰ ਕਿਵੇਂ ਓਪਨ ਕਰਨਾ ਹੈ ਤੇ ਕਿੱਦਾਂ ਉਹਦੀ ਓਪਨਿੰਗ ਵੀਡੀਓ ਬਣਾਉਣੀ ਹੈ, ਤਾਂ ਜਿਹਦੇ ਵਿੱਚ ਤੁਹਾਨੂੰ ਵੀ ਕੋਈ ਪ੍ਰੋਬਲਮ ਨਾ ਆਵੇ, ਸਾਨੂੰ ਵੀ ਕੋਈ ਪ੍ਰੋਬਲਮ ਨਾ ਆਵੇ, ਹੈ ਨਾ। ਤੇ ਉਹ ਵਾਲੀ ਆਪਾਂ ਵੀਡੀਓ ਹੈ ਦੀ ਜਿਹੜੀ ਵੀਡੀਓ ਬਣਾਉਣੀ ਹੈ, ਤੇ ਜਿਹਦੇ ਕਰਕੇ ਤੁਹਾਨੂੰ ਵੀ ਕੋਈ ਪ੍ਰੋਬਲਮ ਨਾ ਆਵੇ। ਸੋ ਸਾਰੀ ਇੱਕ ਵੀਡੀਓ ਹੀ ਬਣਾਉਣੀ ਹੁੰਦੀ ਹੈ, ਉਹਦੇ ਵਿੱਚ ਕੋਈ ਵੀ ਪ੍ਰੋਬਲਮ ਨਹੀਂ ਹੁੰਦੀ ਹੈਗੀ। ਜੇ ਤੁਹਾਨੂੰ ਕੋਈ ਪ੍ਰੋਬਲਮ ਲੱਗੇ ਤਾਂ ਤੁਸੀਂ ਮੈਨੂੰ ਵੀਡੀਓ ਸ਼ੇਅਰ ਕਰਿਓ, ਤੇ ਅਦਰਵਾਈਜ਼ ਤੁਹਾਡਾ Suit ਸਾਰਾ ਠੀਕ ਹੈਗਾ ਹੈ ਨਾ, ਤੁਸੀਂ ਆਪਣਾ ਵੀਡੀਓ ਦੇ ਵਿੱਚ ਚੈੱਕ ਕਰ ਲਿਆ, ਤਾਂ ਤੁਸੀਂ ਵੀਡੀਓ ਨੂੰ ਡਿਲੀਟ ਕਰ ਦਿਓ। ਬਸ ਇੰਨਾ ਕੁ ਜਿਹਾ ਕੰਮ ਹੁੰਦਾ ਏ। ਅਤੇ ਵੀਡੀਓ ਜ਼ਰੂਰ ਬਣਾਇਆ ਕਰੋ, ਚਾਹੇ ਤੁਹਾਡੇ ਕੋਲ ਮੇਰਾ ਇੱਕ ਪਾਰਸਲ ਆਇਆ, ਭਾਵੇਂ ਮੇਰੇ ਤੁਹਾਡੇ ਕੋਲ ਦਸ ਪਾਰਸਲ ਆ ਜਾਣ, ਤਾਂ ਤੁਸੀਂ ਪਾਰਸਲ ਦੀ ਵੀਡੀਓ ਜ਼ਰੂਰ ਬਣਾਇਓ। ਤੁਸੀਂ ਕਿਤੋਂ ਵੀ ਕੋਈ ਪਾਰਸਲ ਮੰਗਵਾਉਂਦੇ ਹੋ ਤਾਂ ਉਹਦੀ ਵੀਡੀਓ ਹੈ ਜਿਹੜੀ ਤੁਸੀਂ ਜ਼ਰੂਰ ਬਣਾਇਆ ਕਰੋ, ਕਿਉਂਕਿ ਮੇਨ ਤੁਹਾਡੇ ਕੋਲ ਇੱਕ ਸਬੂਤ ਹੁੰਦਾ ਹੈ, ਮਤਲਬ ਜਿਹੜਾ ਤੁਸੀਂ ਵੀਡੀਓ ਦੇ ਵਿੱਚ ਸ਼ੋਅ ਕਰੋਗੇ। ਹਾਂਜੀ, ਦੇਖੋ ਜੀ, ਪਾਰਸਲ ਦੀ ਵੀਡੀਓ ਕਿਵੇਂ ਬਣਾਉਣੀ ਹੈ। ਆਪਣੇ ਫੋਨ ਦੇ ਵਿੱਚ ਜਿਹੜੀ ਵੀਡੀਓ ਲਗਾ ਕੇ ਅਤੇ ਪਾਰਸਲ ਜਿਹੜਾ ਤੁਸੀਂ ਦੇਖੋ ਵੀ ਐਵੇਂ ਪਾਰਸਲ ਆਪਾਂ ਓਪਨ ਕਰ ਰਹੇ ਹਾਂ। ਸਿੰਪਲੀ ਤੁਸੀਂ ਹੱਥਾਂ ਨਾਲ ਹੀ ਆਪਣਾ ਪਾਰਸਲ ਜਿਹੜਾ ਓਪਨ ਕਰ ਸਕਦੇ ਹੋ, ਕਿਉਂਕਿ ਇੱਕ ਪੋਲੀਥੀਨ ਹੀ ਹੁੰਦਾ ਹੈਗਾ ਇਹ। ਅਤੇ ਉਸ ਤੋਂ ਬਾਅਦ ਤੁਸੀਂ ਆਪਣੇ ਫੈਬਰਿਕ ਹੈ ਜਿਹੜੇ ਪੋਲੀਥੀਨ ਦੇ ਵਿੱਚੋਂ ਕੱਢੋਗੇ ਅਤੇ ਨਾਲ ਹੀ ਦੇਖੋ ਵੀ ਸਾਰਾ ਨਾਲ ਜਿਵੇਂ ਤੁਸੀਂ ਔਡਰ ਕਰਿਆ ਇਹ ਸ਼ਰਟ ਅਤੇ ਬੋਟਮ ਹੈਗੀ ਹੈ, ਨਾਲ ਦੁਪੱਟਾ ਹੈਗਾ ਏ, ਅਤੇ ਕਿੰਨੇ ਸੂਟ ਆਰਡਰ ਕਰੇ ਨੇ, ਸਾਰੇ ਹੈਗੇ ਨੇ, ਸਾਰੇ ਸ਼ੋਅ ਕਰੋ, ਹੈ ਨਾ। ਅਤੇ ਉਸ ਤੋਂ ਬਾਅਦ ਤੁਸੀਂ ਦੇਖੋ, ਦੁਪੱਟਾ ਖੋਲ੍ਹ ਕੇ ਦੇਖੋ, ਬੋਟਮ ਖੋਲ੍ਹ ਕੇ ਦੇਖੋ ਅਤੇ ਸ਼ਰਟ ਨੂੰ ਵੀ ਓਪਨ ਕਰਕੇ ਦੇਖੋ, ਹੈ ਨਾ, ਵੀ ਉਹਦੇ ਵਿੱਚ ਕੋਈ ਡਿਫੈਕਟ ਤਾਂ ਨਹੀਂ ਹੈਗਾ। ਅਤੇ ਸਾਰੇ ਡਾਊਟਸ ਜਿਹੜੇ ਤੁਹਾਡੇ ਇਹਦੇ ਵਿੱਚ ਕਲੀਅਰ ਹੋ ਜਾਣਗੇ ਅੱਜ ਦੀ ਵੀਡੀਓ ਦੇ ਵਿੱਚ। ਅਤੇ ਸਾਰੀ ਵੀਡੀਓ ਹੈ ਜਿਹੜੀ ਤੁਸੀਂ ਇੱਕ ਵੀਡੀਓ ਦੇ ਵਿੱਚ ਹੀ ਸਾਰਾ ਪਾਰਸਲ ਹੈ ਜਿਹੜਾ ਓਪਨ ਕਰਨਾ ਹੈ, ਵੀਡੀਓ ਨੂੰ ਕੱਟ ਕੱਟ ਕੇ ਨਹੀਂ ਬਣਾਉਣਾ ਹੈਗਾ। ਅਤੇ ਸਾਰੀ ਚੈਕਿੰਗ ਕਰਨ ਤੋਂ ਬਾਅਦ ਤੁਸੀਂ ਵੀਡੀਓ ਨੂੰ ਜਿਹੜਾ ਬੰਦ ਕਰ ਦਿਓ। ਅਗਰ ਕੋਈ ਵੀ ਪ੍ਰੋਬਲਮ ਹੈ, ਕੋਈ ਡਿਫੈਕਟ ਹੈ, ਕੋਈ ਪੀਸ ਨਹੀਂ ਆਇਆ ਹੈਗਾ, ਤਾਂ ਤੁਸੀਂ ਮੈਨੂੰ ਉਹ ਵਾਲੀ ਵੀਡੀਓ ਹੈ ਜਿਹੜੀ ਤੁਹਾਡੀ ਇਹ ਪਾਰਸਲ ਦੀ, ਉਹ ਤੁਸੀਂ ਮੈਨੂੰ WhatsApp 'ਤੇ ਸੈਂਡ ਕਰਨੀ ਹੈ ਵੀ ਦੀਦੀ ਸਾਡੇ ਇਹ ਸੂਟ 'ਚ ਇਹ ਪ੍ਰੋਬਲਮ ਹੈ ਜਾਂ ਸਾਡਾ ਇਹ ਵਾਲਾ ਪਾਰਸ ਇਹ ਵਾਲਾ ਸੂਟ ਨਹੀਂ ਆਇਆ ਹੈਗਾ, ਤਾਂ ਤੁਹਾਡਾ ਆਪਾਂ ਦੁਬਾਰੇ ਉਹ ਵਾਲਾ ਸੂਟ ਹੈ ਜਿਹੜਾ ਪਲੇਸ ਕਰਵਾਵਾਂਗੇ। ਅਗਰ ਓਪਨਿੰਗ ਵੀਡੀਓ ਦੇ ਵਿੱਚ ਨਹੀਂ ਸ਼ੋਅ ਹੋਏਗਾ ਜੀ, ਤੁਹਾਡੇ ਕੋਲ ਓਪਨਿੰਗ ਵੀਡੀਓ ਨਹੀਂ ਹੋਏਗੀ, ਕਿਉਂਕਿ ਉਸ ਦਾ ਕੋਈ ਸੋਲਿਊਸ਼ਨ ਨਹੀਂ ਬਣਦਾ ਹੈਗਾ। ਅਤੇ ਉਹਦੇ ਵਾਸਤੇ ਸਾਨੂੰ ਬਹੁਤ ਜ਼ਿਆਦਾ ਡਿਟੇਲ ਦੇ ਵਿੱਚ ਜਿਹੜੀ ਚੈਕਿੰਗ ਕਰਨੀ ਪੈਂਦੀ ਹੈ ਆਪਣੇ ਸਾਰੇ ਪ੍ਰੋਸੈਸ ਦੇ ਵਿੱਚ। ਅਤੇ ਇੱਕ ਛੋਟੀ ਜਿਹੀ ਵੀਡੀਓ ਹੀ ਤੁਸੀਂ ਬਣਾਉਣੀ ਹੁੰਦੀ ਹੈਗੀ ਸੇਫਲੀ, ਉਹ ਤੁਸੀਂ ਬਣਾ ਲਿਆ ਕਰੋ, ਹੈ ਨਾ। ਕੋਈ ਵੀ ਪ੍ਰੋਬਲਮ ਨਹੀਂ ਹੈ, ਕੋਈ ਵੀ ਪਾਰਸਲ ਤੁਹਾਡੇ ਕੋਲ ਰਿਸੀਵ ਹੁੰਦਾ ਹੈਗਾ, ਤੁਸੀਂ ਉਹਦੀ ਵੀਡੀਓ ਜ਼ਰੂਰ ਬਣਾਇਆ ਕਰੋ।